ਅਨੰਦਪੁਰ ਸਾਹਿਬ ਤੋਂ ਮੱਥਾ ਟੇਕ ਕੇ ਟਰਾਲੀ ਵਿੱਚ ਵਾਪਸ ਅੰਮ੍ਰਿਤਸਰ ਜਾ ਰਹੇ ਬਜ਼ੁਰਗ ਨੂੰ ਚਹੇੜੁ ਅੱਡੇ ਤੇ ਉਸ ਵੇਲੇ ਤੇਜ਼ ਸਵਾਰ ਪੰਜਾਬ ਰੋਡਵੇਜ਼ ਦੀ ਬੱਸ ਨੇ ਟੱਕਰ ਮਾਰ ਦਿੱਤੀ, ਜਦੋਂ ਬਜ਼ੁਰਗ ਸੜਕ ਕ੍ਰੋਸ ਕਰ ਰਿਹਾ ਸੀ, ਜਿਸ ਨੂੰ ਜਦੋਂ ਗੰਭੀਰ ਹਾਲਤ ਵਿੱਚ ਸਿਵਲ ਹਸਪਤਾਲ ਲਿਆਂਦਾ ਤਾਂ ਡਾਕਟਰਾਂ ਨੇ ਬਜ਼ੁਰਗ ਨੂੰ ਮ੍ਰਿਤਕ ਐਲਾਨ ਕਰ ਦਿੱਤਾ, ਜਿਸ ਦੀ ਪਛਾਣ ਮਨਜੀਤ ਸਿੰਘ ਨਿਵਾਸੀ ਕੁਰਾਲੀ, ਜ਼ਿਲ੍ਹਾ ਅੰਮ੍ਰਿਤਸਰ ਵਜੋਂ ਹੋਈ ਹੈ। ਜਾਣਕਾਰੀ ਮੁਤਾਬਕ ਚਹੇੜੁ ਅੱਡੇ ਤੇ ਲੰਗਰ ਲਈ ਟਰਾਲੀ ਰੋਕੀ ਸੀ, ਜਿਸ ਦੌਰਾਨ ਸੜਕ ਕ੍ਰੋਸ ਕਰਦੇ ਹੋਏ ਬਜ਼ੁਰਗ ਦੀ ਮੌਤ ਹੋ ਗਈ। ਪੁਲਿਸ ਨੇ ਬੱਸ ਨੂੰ ਕਬਜ਼ੇ ਵਿੱਚ ਲੈ ਲਿਆ ਹੈ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੇ ਨਾਲ ਹਰਨੇਕ ਸਿੰਘ ਦੀ ਰਿਪੋਰਟ।
ਪਿੰਡ ਕੁਰਾਲੀਆਂ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਆ?
ਅਸੀਂ ਕਹਿਣਾ ਇਹ ਚਾਹੁੰਦੇ ਆ ਵੀ ਬੱਸ ਬਹੁਤ ਤੇਜ਼ ਸੀ, ਅਸੀਂ ਹੱਥ ਖੜਾ ਕਰਦੇ ਰਹੇ ਹਾਂ, ਪਰ ਨਹੀਂ ਉਹਨੇ ਰੋਕੀ।
ਅੱਛਾ ਜੀ। ਮਤਲਬ ਕਿ ਤੁ- ਤੁਹਾਡਾ ਤੁਹਾਡਾ ਮਤਲਬ ਬੱਸ ਵਾਲੀ ਸਾਰੀ ਗਲਤੀ ਆ।
ਚਲੋ ਗਰੀਬ ਆਦਮੀ ਕੋਈ ਉਹਦਾ ਹਾਂਜੀ, ਬਸ
ਗਲਤੀ ਬੱਸ ਵਾਲੀ।
ਕਿੰਨੀ ਕੁ ਉਮਰ ਸੀ ਬਜ਼ੁਰਗਾਂ ਦੀ?
ਪਤਾ ਨਹੀਂ ਇੰਨੀ ਕੀ, ਸੱਠ ਤੋਂ ਤਾਂ ਹੀ, ਸੱਠ ਤੋਂ ਬਾਹਠ ਪੈਂਹਠ ਹੀ
ਪੈਂਹਠ ਪੈਂਹਠ ਸੱਤਰ ਪੈਂਹਠ ਸੱਤਰ।
ਕੀ ਨਾਮ ਕੀ ਸੀ ਉਹਨਾਂ ਦਾ?
ਇੰਨੀ।
ਮਨਜੀਤ ਸਿੰਘ।
ਅ, ਮਨਜੀਤ ਸਿੰਘ।
ਅੱਛਾ, ਕਿਹੜਾ ਪਿੰਡ ਦੱਸਿਆ?
ਕਰਾਲੀਆਂ, ਕਰਾਲੀਆਂ, ਤਹਿਸੀਲ ਆਈ।
ਕੁਰਾਲੀਆਂ ਪਿੰਡ ਜੀ, ਤਹਿਸੀਲ ਅਜਨਾਲਾ।
ਮਨਜੀਤ ਸਿੰਘ ਪੁੱਤਰ ਕੀ ਹੈ ਜੀ?
ਇਹ ਪੁੱਤਰ ਆਤਮਾ ਸਿੰਘ।
ਆਤਮਾ ਸਿੰਘ, ਆਤਮਾ ਸਿੰਘ।
ਕੀ ਮੰਗ ਕਰਦੇ ਆ ਤੁਸੀਂ?
ਮੰਗ ਅਸੀਂ ਮੈਂ ਇਨਸਾਫ ਹੋਣਾ ਚਾਹੀਦਾ ਜੀ।
ਮੰਗ ਹੈ ਗਰੀਬ ਘਰ ਹੈ, ਕਿੱਲਾ ਪੈਲੀ।
ਹਾਂਜੀ, ਇਨਸਾਫ ਹੋਣਾ ਚਾਹੀਦਾ, ਗਰੀਬ ਆਦਮੀ ਆ। ਹਾਂਜੀ, ਜੱਟ ਸਿੱਖ ਤੇ ਹਾਂਜੀ ਖੁਸ਼ੀ ਦੋ ਮਹੀਨੇ ਹੋ ਗਏ ਆ, ਇੱਕ ਭਰਾ ਗੁਜ਼ਰ ਗਿਆ, ਇੱਕ ਜਵਾਈ ਗੁਜ਼ਰ ਗਿਆ ਤਾਂ
ਨਹੀਂ, ਬੱਸ ਵਾਲੀ ਜਿਹੜੇ ਅ, ਮੌਕੇ ਦੀ ਮੌਤ ਹੋ ਗਈ ਬਜ਼ੁਰਗਾਂ ਦੀ,
ਮੌਕਾ ਦਾ ਮੌਕਾ ਤਾਂ ਗੁਜ਼ਰ
ਮੌਕੇ ਦੇ ਮੌਕੇ ਦੇ ਉਹ ਖੜਿਆ ਪਰ ਨਹੀਂ, ਇੱਥੇ ਖਤਮ ਹੋ ਗਿਆ ਜੀ।
ਡੈੱਡ ਬੋਡੀ ਕਿੱਥੇ ਲੱਗੇ?
ਉਹ ਹਸਪਤਾਲ ਜੀ,
ਫਗਵਾੜੇ ਖੜੀ ਹੈ ਜੀ।
ਸਿਵਲ ਹਸਪਤਾਲ।
ਫਗਵਾੜੇ ਖੜੀ ਜੀ।
ਪੁਲਿਸ ਕਿੰਨੇ ਚਿਰ ਬਾਅਦ ਪਹੁੰਚੀ ਸੀ?
ਉਸ ਘੰਟਾ ਹੋ ਗਿਆ ਜੀ, ਇੱਕ ਘੰਟੇ ਬਾਅਦ ਆਈ।
ਕੁਛ ਕਹਿਣਾ, ਕੀ ਕਹਿਣਾ ਪੁਲਿਸ ਵਾਲਿਆਂ ਦਾ?
ਉਸ ਬਾਰੇ ਫੋਨ ਲਾਉਂਦੇ ਰਹੇ ਆ, ਫੋਨ ਮੁੜ ਕੇ ਪੈਕ ਕੀਤਾ ਤੇ ਫੇਰ ਹੁਣ ਆਏ ਆ।
ਪਹਿਲਾਂ ਪਹਿਲਾਂ ਸੌ ਨੰਬਰ ਤੇ ਲਾਉਂਦੇ ਰਹੇ, ਨਹੀਂ ਲੱਗਾ, ਮੁੜ ਕੇ ਇੱਕ ਸੌ ਬਾਰਾਂ ਤੇ ਕੀਤਾ, ਫਿਰ ਵੀ ਨਹੀਂ ਲੱਗਾ, ਬਾਅਦ ਚ ਲੱਗਾ ਜੀ, ਬਾਅਦ ਚ ਲੱਗਾ।
ਇੱਕ ਸੌ ਬਾਰਾਂ ਦੇ ਵੀ ਕੀਤਾ।
ਸੋ ਬਹੁਤ ਮਾੜੀ ਘਟਨਾ ਹੋਈ। ਅਸੀਂ ਆਪਣੇ ਚੈਨਲ 'ਤੇ ਤੁਹਾਨੂੰ ਬਹੁਤ ਅਫਸੋਸ ਕਰਦੇ ਹਾਂ ਔਰ ਮੰਗ ਕਰਦੇ ਕਿ ਪ੍ਰਸ਼ਾਸਨ ਤੁਹਾਡਾ ਪੂਰਾ ਜਿਹੜਾ ਹੈਗਾ ਇਨਸਾਫ ਕਰੇ।
ਠੀਕ ਹੈ ਜੀ।
ਹਾਂਜੀ।
ਅਸੀਂ ਜੀ ਅਨੰਦਪੁਰ ਸਾਹਿਬ ਗਏ ਸੀਗੇ, ਅੰਮ੍ਰਿਤਸਰ ਨੂੰ ਵਾਪਸ ਆ ਰਹੇ ਸੀ। ਰਸਤੇ ਵਿੱਚ ਲੰਗਰ ਵਾ ਛਕਣ ਵਾਸਤੇ ਸੰਗਤ ਰੁਕੀ ਸੀ ਅਤੇ ਸਾਡੇ ਜਿਹੜੇ ਚਾਚਾ ਜੀ ਸੀਗੇ, ਸੜਕ ਕ੍ਰੋਸ ਕਰ ਰਹੇ ਸੀ, ਉਹਦੇ ਵਿੱਚ ਨਾ ਬੱਸ ਵੱਜੀ ਹੈ, ਜਿਹਨਾਂ 'ਚ ਉਹਨਾਂ ਦੀ ਡੈਥ ਹੋਈ ਹੈ।
ਮੈਡੀਕਲ ਅਫਸਰ ਡਾਕਟਰ ਦਰਸ਼ਨ ਬੱਧਨ ਅੱਜ ਪੱਚੀ ਮਾਰਚ ਨੂੰ ਡਿਊਟੀ 'ਤੇ ਤੈਨਾਤ ਹਾਂ। ਸਾਡੇ ਕੋਲ ਇੱਕ ਬ੍ਰੌਟ ਡੈਡ ਪੇਸ਼ੈਂਟ ਆਇਆ ਹੈ, ਜਿਸ ਦਾ ਨਾਮ ਹੈ ਮਨਜੀਤ ਸਿੰਘ ਸਨ of ਆਤਮਾ ਸਿੰਘ, ਅ, ਜੋ ਕਿ ਰੈਜ਼ੀਡੈਂਸ ਹੈ ਰੈਜ਼ੀਡੈਂਟ ਆਫ ਵਿਲੇਜ ਕੁਰਾਲੀਆਂ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ ਤੋਂ ਹੈ ਅਤੇ ਇਹ ਸਾਡੇ ਕੋਲ ਸਾਢੇ ਬਾਰਾਂ ਦੇ ਕਰੀਬ ਅੱਜ ਅ, ਅੱਜ ਇੱਥੇ ਆਏ ਹੋਏ ਤੇ ਇਹਨਾਂ ਨੂੰ ਬ੍ਰੌਟ ਡੈਡ ਡਿਕਲੇਅਰ ਕੀਤਾ ਸੀ।